ਵੀ ਬੈਟਰੀ ਵਾਲੀ ਸਕੂਟੀ ਲੈਣ 'ਚ ਫਾਇਦਾ ਜਾਂ ਮੋਟਰਸਾਈਕਲ ਲੈਣ 'ਚ ਫਾਇਦਾ, ਸਾਰੀ ਡਿਟੇਲ ਦੇਵਾਂਗੇ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਜੇ ਗੱਲ ਕਰੀਏ ਆਪਾਂ ਬੈਟਰੀ ਵਾਲੀ ਸਕੂਟੀ ਦੀ, ਤਾਂ ਬੈਟਰੀ ਵਾਲੀ ਸਕੂਟੀ ਦੀ ਕੀਮਤ ਪੈਂਤੀ ਹਜ਼ਾਰ ਆ। ਆਪਾਂ ਮੋਟੀ ਮੋਟੀ ਕੀਮਤ ਲਾ ਲਓ, ਮੈਕਸੀਮਮ ਪੈਂਤੀ ਹਜ਼ਾਰ ਰੁਪਈਆ ਆਪਾਂ ਸਕੂਟਰੀ ਆਪਾਂ ਲੈਂਦੇ ਹਾਂ। ਤੇ ਜੇ ਆਪਾਂ ਗੱਲ ਕਰੀਏ ਕੀਮਤ ਬਰੋਬਰ ਰੱਖੀਏ ਮੋਟਰਸਾਈਕਲ ਦੀ, ਤਾਂ ਕੀਮਤ ਮੋਟਰਸਾਈਕਲ ਦੀ ਨੱਬੇ ਹਜ਼ਾਰ ਰੁਪਏ ਦੀ ਕੀਮਤ ਲਾ ਲਓ ਆਪਾਂ, ਕੋਈ ਮਹਿੰਗਾ ਵੀ ਆ, ਕੋਈ ਸਸਤਾ ਵੀ ਆ, ਪਰ ਨੱਬੇ ਹਜ਼ਾਰ ਦਾ ਕੀਮਤ ਆ ਮੋਟਰਸਾਈਕਲ ਦੀ। ਸਕੂਟੀ ਦਾ ਬਿਜਲੀ ਖਰਚਾ ਛੇ ਯੂਨਿਟਾਂ, ਜੇ ਛੇ ਯੂਨਿਟਾਂ ਖਾਂਦੀ ਆ ਉਹ, ਤਾਂ ਸਾਢੇ ਪੰਜ ਰੁਪਈਏ ਦਾ ਮੰਨ ਕੇ ਚੱਲੋ ਤੀਹ ਰੁਪਈਏ ਖਰਚਾ ਹੋ ਗਿਆ, ਸਾਢੇ ਪੰਜ ਦੇ ਹਿਸਾਬ ਨੂੰ ਤੀਹ ਰੁਪਈਏ ਖਰਚਾ। ਅਤੇ ਮੋਟਰਸਾਈਕਲ ਪੈਟਰੋਲ ਦਾ ਖਰਚਾ ਨੜਿਨਵੇਂ ਰੁਪਈਏ ਲੀਟਰ ਆ ਤੇਲ, ਨੜਿਨਵੇਂ ਰੁਪਈਏ ਕੁਛ ਪੈਸੇ। ਅਤੇ ਇਹ ਤਾਂ ਦੋਸਤੋ ਜੇ ਗੱਲ ਕਰੀਏ ਸਕੂਟੀ ਦੀ, ਸਕੂਟੀ ਆਪਾਂ ਨੂੰ ਜੇ ਆਪਾਂ ਖੇਤ ਜਾਵਾਂਗੇ ਜਾਂ ਮਾੜਾ ਮੋਟਾ ਨੇੜੇ ਕੋਈ ਬਾਜ਼ਾਰ ਜਾਵਾਂਗੇ, ਪੈਂਤੀ ਕਿਲੋਮੀਟਰ ਦੀ ਐਵਰੇਜ ਮੰਨ ਕੇ ਚੱਲੋ ਵੀ ਪੈਂਤੀ ਕਿਲੋਮੀਟਰ ਦੀ ਆਪਾਂ ਨੂੰ ਐਵਰੇਜ ਦੇਊਗੀ। ਦੁਬਾਰੇ ਆਪਾਂ ਨੂੰ ਫਿਰ ਚਾਰਜ ਕਰਨੀ ਪਊਗੀ ਅਤੇ ਪੈਂਤੀ ਕਿਲੋਮੀਟਰ ਦੀ ਐਵਰੇਜ ਕੱਢੂਗੀ। ਜੇ ਬਰੋਬਰ ਉਹਦੇ ਰੱਖ ਲਈਏ ਆਪਾਂ ਮੋਟਰਸਾਈਕਲ, ਤਾਂ ਮੋਟਰਸਾਈਕਲ ਆਪਾਂ ਨੂੰ ਐਵਰੇਜ ਦੇਊਗਾ ਸੱਤਰ ਦੀ। ਅਤੇ ਇਹ ਪੈਟਰੋਲ ਦਾ ਖਰਚਾ ਇਹਦਾ ਹੋ ਗਿਆ ਚਾਰ ਸੌ ਅਠਾਈ ਲੀਟਰ ਸਾਲ ਦਾ ਮੋਟਰਸਾਈਕਲ ਦਾ। ਅੱਗੇ ਮੰਨ ਕੇ ਚੱਲੋ ਜੇ ਆਪਾਂ ਗੱਲ ਕਰੀਏ ਬੈਟਰੀ ਵਾਲੀ ਸਕੂਟੀ ਦੀ, ਬੈਟਰੀ ਵਾਲੀ ਸਕੂਟੀ ਤੀਹ ਹਜ਼ਾਰ ਕਿਲੋਮੀਟਰ ਦਾ ਖਰਚਾ ਇਹਦਾ, ਸਾਢੇ ਪੰਜ ਰੁਪਏ ਯੂਨਿਟ ਦੇ ਹਿਸਾਬ ਨੂੰ ਤੀਹ ਤੀਹ ਕਿਲੋਮੀਟਰ ਮੰਨ ਕੇ ਚੱਲੋ, ਪੈਂਤੀ ਕੱਢਦੇ, ਪੈਂਤੀ ਮੰਨ ਕੇ ਚੱਲੋ, ਅਠਾਈ ਹਜ਼ਾਰ ਦੋ ਸੌ ਇਕਿਆਸੀ ਰੁਪਏ ਹੋ ਗਿਆ। ਅਤੇ ਬਰੋਬਰ ਜੇ ਗੱਲ ਕਰੀਏ ਆਪਾਂ ਮੋਟਰਸਾਈਕਲ ਦੀ ਖਰਚੇ ਦੀ, ਤਾਂ ਤੀਹ ਹਜ਼ਾਰ ਕਿਲੋਮੀਟਰ 'ਤੇ ਮੋਟਰਸਾਈਕਲ ਦਾ ਖਰਚਾ ਸੱਤਰ ਦੀ ਐਵਰੇਜ ਦੇਊਗਾ। ਤੀਹ ਹਜ਼ਾਰ ਕਿਲੋਮੀਟਰ 'ਤੇ ਮੋਟਰਸਾਈਕਲ ਦਾ ਖਰਚਾ ਬਿਆਲੀ ਹਜ਼ਾਰ ਇੱਕ ਸੌ ਸਤਾਨਵੇਂ ਰੁਪਏ ਹੋ ਜਾਊਗਾ। ਇਹਦੇ ਵਿੱਚ ਦੋਸਤੋ ਆਪਾਂ ਕੋਈ ਰਿਪੇਅਰ ਨਹੀਂ ਲਾਈ, ਨਾ ਕੋਈ ਆਪਾਂ ਸਕੂਟੀ ਦੀ ਬੈਟਰੀਆਂ ਬਾਹਰ ਲਾਈ ਆ। ਤਾਂ ਸਭ ਨੂੰ ਪਤਾ ਹੀ ਆ ਵੀ ਜਿਹੜੇ ਭਰਾ ਬੈਟਰੀਆਂ ਤੋਂ ਤੇਰ੍ਹਾਂ ਚੌਦਾਂ ਹਜ਼ਾਰ ਦੀਆਂ ਬੈਟਰੀਆਂ ਟਿਕਦੀਆਂ ਸਕੂਟਰੀ ਦੀਆਂ, ਅਤੇ ਆਪਾਂ ਉਹ ਵੀ ਨਹੀਂ ਲਾਈਆਂ ਵਿੱਚ ਇਹਦੀ ਰਿਪੇਅਰ, ਅਤੇ ਮੋਟਰਸਾਈਕਲ ਦੀ ਆਪਾਂ ਰਿਪੇਅਰ ਨਹੀਂ ਲਾਈ। ਅਤੇ ਜਿਹੜਾ ਕਿ ਮੋਟਰਸਾਈਕਲ ਦਾ ਬਿਆਲੀ ਹਜ਼ਾਰ ਇੱਕ ਸੌ ਸਤਾਨਵੇਂ ਰੁਪਈਏ ਸਕਰੀਨ 'ਤੇ ਵੀ ਸਾਹਮਣੇ ਚੱਲੀ ਜਾਂਦਾ। ਸਾਲ ਬਾਅਦ ਜੇ ਆਪਾਂ ਮਾਰਕੀਟ ਗੱਲ ਕਰੀਏ, ਮਾਰਕੀਟ ਬਾਅਦ ਸਾਲ ਬਾਅਦ ਇਹਦਾ ਦਸ ਹਜ਼ਾਰ ਦੀ ਵਿਕੂ, ਇਹ ਕਬਾੜ ਆ। ਅਤੇ ਮੋਟਰਸਾਈਕਲ ਸਾਲ ਬਾਅਦ, ਮੋਟਰਸਾਈਕਲ ਘੱਟੋ ਘੱਟ ਪੰਜ ਸਾਲ ਨਵਾਂ ਲਓਗੇ, ਪੰਜ ਸਾਲ ਦਸ ਸਾਲ ਮਰਦਾ ਨਹੀਂ। ਉਹਦੇ ਤੁਸੀਂ ਦੋ ਕੱਟੇ ਰੇਹ ਦੇ ਵੀ ਲਿਆ ਸਕਦੇ ਹੋ, ਪੈਂਤੀ ਕਿਲੋਮੀਟਰ ਕੀ ਚਾਹੇ ਸੌ ਦੋ ਸੌ ਜਿੰਨੀ ਮਰਜ਼ੀ ਚਲਾ ਸਕਦੇ ਹੋ ਮੋਟਰਸਾਈਕਲ ਦਾ ਖਰਚੇ। ਮੋਟਰਸਾਈਕਲ ਤੁਹਾਨੂੰ ਜ਼ਿਆਦਾ ਕੰਮ ਦੇਊਗਾ। ਬਾਕੀ ਆਪਦੇ ਕਮੈਂਟਾਂ 'ਚ ਭਰਾ ਰਾਏ ਦਿਓ, ਜਿਵੇਂ ਵੀ ਜਿਹਨੂੰ ਜਿਹਦੇ ਕੋਲ ਸਕੂਟੀ ਆ। ਅੱਗੇ ਗੱਲ ਕਰੀਏ ਮੋਟਰਸਾਈਕਲ ਦੀ, ਮਾਰਕੀਟ ਨੱਬੇ ਦਾ ਲੈਂਦੇ ਹੋ, ਸਾਲ ਬਾਅਦ ਸੱਤਰ ਹਜ਼ਾਰ ਦਾ ਤਾਂ ਵਿਕੂ ਜੂ ਤੁਹਾਡਾ, ਸੱਤਰ ਹਜ਼ਾਰ ਦਾ ਵੱਟ 'ਤੇ ਪਿਆ। ਉਦੋਂ ਬਾਅਦ ਜੇ ਆਪਾਂ ਗੱਲ ਕਰੀਏ ਸਕੂਟੀ ਬੈਂਟੀ ਵਾਲੀ ਦੀ, ਬੈਂਟੀ ਵਾਲੀ ਸਕੂਟੀ ਪਹਿਲੀ ਗੱਲ ਤਾਂ ਬੱਚਿਆਂ ਤੋਂ ਸਰਕਾਰ ਨੇ ਵੀ ਅਲਾਊਡ ਕੀਤਾ ਵੀ ਅਠਾਰਾਂ ਸਾਲ ਤੋਂ ਨਾਬਾਲਗ ਬੱਚੇ ਨੂੰ ਉਹ ਨਾ ਕਰੋ, ਪਰ ਬਾਹਲੀ ਦੂਰ ਵਾਲੀ ਹੈ ਨਹੀਂ, ਪੈਂਤੀ ਚਾਲੀ ਕਿਲੋਮੀਟਰ ਮਸਾਂ ਕੱਢੂਗੀ ਸਕੂਟੀ। ਅਤੇ ਜੇ ਤੁਸੀਂ ਰੋਜ਼ ਰੇਹ ਦੇ ਗੱਟੇ ਲਿਆਉਂਦੇ ਹੋ, ਇੱਕ ਦੋ ਨੇੜੇ ਜਾਣ ਵਾਲੀ ਆ। ਮੋਟਰਸਾਈਕਲ ਤੁਸੀਂ ਜਿ- ਜਿੰਨੀ ਦੂਰ ਮਰਜ਼ੀ ਜਾ ਸਕਦੇ ਹੋ, ਤੁਹਾਨੂੰ ਉਹਦੀ ਫਾਇਦਾ ਹੀ ਫਾਇਦਾ। ਸਕੂਟੀ ਤੁਹਾਨੂੰ ਪੈਂਤੀ ਚਾਲੀ ਕਿਲੋਮੀਟਰ ਜਾ ਕੇ ਉਹਦੇ ਬਾਅਦ ਚਾਰਜ ਕਰਨੀ ਪਊਗੀ। ਉਦੋਂ ਬਾਅਦ ਜੇ ਗੱਲ ਕਰੀਏ ਆਪਾਂ ਸਾਲ ਬਾਅਦ ਸਕੂਟੀ ਤੁਹਾਡੀ ਕਬਾੜ ਆ। ਐਂ ਨਹੀਂ ਵੀ ਫਾਇਦੇਮੰਦ ਨਹੀਂ, ਪਰ ਐਂ ਵੀ ਨੇੜੇ ਜਾਣ ਵਾਸਤੇ ਠੀਕ ਆ। ਉਹ ਸਾਲ ਬਾਅਦ ਤੁਹਾਡੀ ਸਕੂਟੀ ਕਬਾੜ ਆ। ਮੋਟਰਸਾਈਕਲ ਤੁਸੀਂ ਜਿੰਨੀ ਦੂਰ ਮਰਜ਼ੀ ਲਿਆ ਸਕਦੇ ਹੋ। ਮੋਟਰਸਾਈਕਲ ਜੇ ਤੁਸੀਂ ਲੈਂਦੇ ਹੋ ਤਾਂ ਘੱਟੋ ਘੱਟ ਪੰਜ ਸਾਲ ਬਾਅਦ ਸੱਤਰ ਹਜ਼ਾਰ ਦਾ ਵਿਕੂ ਵਿਕੂਗਾ ਅਤੇ ਅੱਗੇ ਵੀ ਚੱਲੂਗਾ। ਆਪਾਂ ਉਹਦਾ ਰਿਪੇਅਰ ਦਾ ਕੋਈ ਖਰਚਾ ਲਾਇਆ। ਵੀਡੀਓ ਚੰਗੀ ਲੱਗੇ ਤਾਂ ਜੀ ਸ਼ੇਅਰ ਕਰਿਓ। ਧੰਨਵਾਦ ਜੀ।